ਪ੍ਰਪੂਸ਼ਨ ਜਦੋਂ ਦਾ ਮਸਲਾ ਯੂਨ ਚ ਜਾ ਸਕਦਾ ਹੈ ਤੇ ਫਿਰ ਬੰਦੀ ਸਖਾਂ ਦਾ ਕਿਉਂ ਨਹੀਂ ਜਾ ਸਕਦਾ ਤੇ ਜਦੋਂ ਹੁਣ ਦੇਸ਼ ਦੇ ਹੋਮ ਮਿਨਿਸਟਰ ਨੇ ਕਹਿਤਾ ਹੈ ਪ੍ਰਾਈਮ ਮਿਨਿਸਟਰ ਤੁਹਾਡੇ ਸਭ ਨੇ ਕਹਿ ਕਿ ਮੁਕਰ ਗਏ ਨੇ ਇਹ ਪੁੱਜ ਸੁਪਰੀਮ ਕੋਰਟ ਹਾਈ ਕੋਰਟ ਵਾਇਸ ਹੈ ਕਿ ਨਹੀਂ ਸਖਾਂ ਦੇ ਖਿਲਾਫ ਫਿਰ ਅਸੀਂ ਸੋਚਦੇ ਹਾਂ ਕਿ ਸਭਾਈ ਸਾਨੂੰ ਇੰਟਰਨੈਸ਼ਨਲ ਪਲੇਟਫਾਰਮ ਤੋਂ ਕਿਤੇ ਕੋਈ ਇਨਸਾਫ ਮਿਲਣ ਦੀ ਆਸ ਨਹੀਂ ਹੈ ਸ੍ਰੀ ਹਰਨਜੀਤ ਭੈਰਾ ਜੀ ਦੇ ਤੇ ਹੋਇਆ ਵਾਰ 12 ਜੀ ਸਟੇਟਮੈਂਟ ਜਿਹੜੀ ਪੂਰਾ ਬਤਲਵੇ ਸਮਝੀਏ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੋਣੀ ਸਰਕਾਰ ਤੋਂ ਕਰਨਾ ਜਾਇ ਨਹੀਂ ਆ। ਯਾਹ ਡਿਫਰੈਂਸ ਹੋਊਗਾ ਮੀਟਿੰਗ ਨੇ। ਆਹ ਦੇਖੋ ਮੋਰਚੇ ਨੇ ਤੇ ਸਾਨੂੰ ਪੁੱਛਿਆ ਨਹੀਂ ਹੈਗਾ ਜੀ ਜਦੋਂ ਮੋਰਚਾ ਲਾਇਆ ਹੈ। ਸਾਡਾ ਡੇ 1 ਪਿਛਲੇ ਲੰਬੇ ਸਮੇਂ ਤੋਂ ਇੱਕ ਹੀ ਸੈਂਡ ਸਪਸ਼ਟ ਹੈਗਾ ਹੈ। ਜੇ ਮੈਂ ਸਟੇਟ ਨੇ ਕਸ਼ਮੀਰੀਆਂ ਨੂੰ ਅਪਰੋਚ ਕੀਤਾ ਹੈ। ਟੇਬਲ ਤੇ ਬੈਠੇ ਨਹੀਂ। ਕਾਨੂੰਨ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਉਮਰ ਕੈਦ ਹੁੰਦੀ ਹੈ ਉਹ 14 ਸਾਲ ਦੀ ਹੁੰਦੀ ਹੈ ਚਾਹੇ 20 ਸਾਲ ਦੀ ਹੁੰਦੀ ਹੈ। ਪਰ ਇਹਨਾਂ ਜਿਹੜੇ ਸਾਡੇ ਜ਼ਿਲਾਂਚਬੰਦ ਨੇ ਇਹ ਕਿਸੇ ਨੇ 20 ਸਾਲ ਪੂਰੇ ਕਰ ਲਏ ਨੇ ਕਿਸੇ ਨੇ 25 ਕੀਤੇ ਨੇ ਔਰ ਜਿਹੜੇ ਸਭ ਤੋਂ ਜ਼ਿਆਦਾ ਭਾਈ ਰਾਜੋਆ ਨੇ ਹੁਣੀ ਗਰਬੀਸ਼ ਸਿੰਘ ਸ਼ਮਸ਼ੀਰ ਸਿੰਘ ਲਖਵਿੰਦਰ ਸਿੰਘ ਹੁਣੀ ਪਿਛਲੇ 35 ਸਾਲਾਂ ਤੋਂ ਉਹਨਾਂ ਦੀ ਉੱਤੇ ਜੇਲ੍ਹ ਚ ਬੈਠੇ ਹੋਏ ਨੇ ਦੀ ਦੂਸਰੀ ਗੱਲ ਹੈ ਕਿ ਜਦੋਂ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ 27 ਸਤੰਬਰ 2019 ਨੂੰ ਗੁਰਪੁਰੂ ਦੇ ਮੌਕੇ ਤੇ ਅਨਾਉਂਸਮੈਂਟ ਕੀਤੀ ਸੀ ਕਿ ਅਸੀਂ ਜਿੰਨੇ ਵੀ ਜਿਹੜੇ ਅੱਠ ਸਿੱਖ ਨੇ ਉਹਨਾਂ ਨੂੰ ਰਿਲੀਜ਼ ਕਰਨ ਜਾ ਰਹੇ ਹੈ ਉਸ ਜਦੋਂ ਪ੍ਰਾਈਮ ਮਿਨਿਸਟਰ ਅਨਾਉਂਸ ਕਰਦਾ ਹੈ ਕੈਬਨਿਟ ਕੋ ਅਪਰੂਵ ਅਪਰੂਵਲ ਲੈ ਕੇ ਫਿਰ ਕਰਦਾ ਹੈ ਤੇ ਜਿਹੜੀ ਅਮਿਤ ਸ਼ਾਹ ਜੀ ਦੀ ਸਟੇਟਮੈਂਟ ਹੈ ਹੁਕਮਰਾਨਾਂ ਤੋਂ ਕਿਸੇ ਕਿਸਮ ਦੀ ਰਾਇ ਜਾਂ ਰਹਿਮ ਲੈਣ ਦੀ ਸੋਚ ਹੀ ਨਹੀਂ ਰੱਖਦੇ ਸਾਡੀ ਅਰਜ਼ੋਈ ਅਕਾਲਪੁਰਖ ਅੱਗੇ ਹੈ ਅਸੀਂ ਉਸ ਪਰਮਾਤਮਾ ਦੀ ਰਜ਼ਾ ਵਿੱਚ ਪਾrti ਨਿਆਇਕ ਸਿਸਟਮ ਵਰ ਲੋ ਮਿਲੀ ਕੈਦ ਕੱਟ ਰਹੇ ਹਨ ਅਤੇ ਅੱਗੋਂ ਵੀ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕਟਾਂਗੇ ਸਾਡੀ ਅਸਲ ਤਾਕਤ ਗੁਰੂ ਗ੍ਰੰਥ ਪੰਥ ਹੈ ਅਤੇ ਸਾਡੇ ਤੇ ਮਿਹਰ ਅਤੇ ਥਾਪੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ ਸਾਡੀ ਕੌਮ ਦੇ ਸਾਡੀ ਕੌਮ ਸਦੈ ਲਈ ਚਿੰਤਤ ਹੈ ਸਾਡੀ ਬੰਦ ਖਲਾਸੀ ਲਈ ਸੰਘਰਸ਼ੀਲ ਹੈ ਇਹ ਹੀ ਸਾਡੇ ਲਈ ਮਾਨਤੇ ਹੌਸਲੇ ਵਾਲੀ ਗੱਲ ਹੈ ਸਾਟੇਲੀ ਪ੍ਰੇਰਣਾਦਾਇਕ ਤੇ ਪ੍ਰੇਰਨਾ ਸਰੋਤ ਹੈ ਸਾਡਾ ਵਿਰਸਾ ਗੌਰਵ ਹੈ ਪਰੰਪਰਾ ਹੈ ਜਿਹੜਾ ਪਿਛਲੇ ਦਿਨੀ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਦੀ ਸਟੇਟਮੈਂਟ ਆਈ ਹੈ ਬੰਦੀ ਸਿਕਾਂ ਦੇ ਸੰਬੰਧ ਵਿੱਚ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਪਿਹੋਰਾ ਜਿਹੜੇ ਬੈਂ ਸਿੰਘ ਕਤਲ ਕੇਸ ਦੇ ਵਿੱਚ ਜਿਹੜੇ ਲੋਕਾਂ ਦੀ ਰਹਾਈ ਦੀ ਮੰਗ ਕੀਤੀ ਜਾ ਰਹੀ ਹੈ ਉਹਨਾਂ ਵਿੱਚ ਇਹ ਦੋਨੋਂ ਹੀ ਖਾਟ ਕੋ ਅੰਦਰ ਬੰਦ ਨੇ ਉਹਨਾਂ ਨੇ ਆਪ ਦਾ ਸਟੈਂਡ ਸਪਸ਼ਟ ਕੀਤਾ ਹੈ ਉਹਨਾਂ ਦਾ ਤੋਂ ਪਹਿਲੇ ਪੜ੍ਹ ਕੇ ਸੁਣਾ ਦਿੰਨਾ ਕਿ ਉਹਨਾਂ ਨੇ ਕਿਹਾ ਕੀ ਹੈਗਾ ਸਕੇਤੇ ਅਨ ਵਿੱਚ ਆਇਆ ਹੈ ਕਿ ਹਿੰਦੂ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਾਰਲੀਮੈਂਟ ਵਿੱਚ ਬੋਲਦਿਆਂ ਹੋਇਆ ਕਿਹਾ ਹੈ ਕਿ ਜੇਕਰ ਦੋਸ਼ੀ ਨੂੰ ਆਪਣੇ ਕੀਤੇ ਕੰਮ ਦਾ ਪਛਤਾਵਾ ਨਹੀਂ ਤਾਂ ਉਹ ਮਾਫੀ ਦਾ ਹੱਕਦਾਰ ਨਹੀਂ ਹੋ ਸਕਦਾ ਉਹਨਾਂ ਦੀ ਇਹ ਸਟੇਟਮੈਂਟ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ ਦੋ ਟਕ ਜਵਾਬ ਹੈ ਅਮੀਸ਼ਾ ਜੀ ਤੁਸੀਂ ਕਿਸੇ ਵਹਿਮ ਵਿੱਚ ਨਾ ਰਹਿਣਾ ਸਾਨੂੰ ਆਪਣੇ ਕੀਤੇ ਤੇ ਕੋਈ ਪਛਤਾਵਾ ਨਹੀਂ ਹੈ ਬਲਕਿ ਸਾਨੂੰ ਮਨ ਤੇ ਤਸੱਲੀ ਹੈ ਕਿ ਸਾਡੀਆਂ ਜਿੰਦੜੀਆਂ ਸਾਡੀ ਕੌਮ ਦੇ ਮਕਸਦ ਦੇ ਲਿਖੇ ਲਕੀਆਂ ਹਨ ਭਾਰਤੀ ਨਿਜ਼ਾਮ ਦੇ ਸੰਧਾਂ ਵੱਲੋਂ ਸਾਡੀ ਕੌਮ ਦੇ ਨੌਜਵਾਨਾਂ ਤੇ ਹੋ ਰਹੇ ਜ਼ੁਲਮਾਂ ਤੇ ਅਤਿਆਚਾਰ ਨੂੰ ਠੱਲ ਪਾਉਣ ਅਤੇ ਗੁਲਾਮੀ ਵਿੱਚ ਜਕੜੀ ਕੌਮ ਨੂੰ ਆਜ਼ਾਦ ਕਰੋਨ ਲਈ ਲੜਦੇ ਆ ਅਸੀਂ ਪਹਾੜੇ ਮੁਲਕ ਤੇ ਕੈਦਖਾਨਿਆਂ ਵਿੱਚ ਕੈਦ ਹੋਏ ਹਾਂ ਤੁਸੀਂ ਤੇ ਤੁਹਾਡਾ ਸਿਸਟਮ ਮੰਨੇ ਜਾਂ ਨਾ ਮੰਨੇ ਪਰ ਅਸੀਂ ਭਾਰਤ ਪੰਜਾਬ ਵਿੱਚ ਜੰਗ ਦੇ ਕੈਦੀ ਹਾਂ ਅਸੀਂ ਇਸ ਮੁਲਕ ਦੇ ਹੁਕਮਰਾਨਾਂ ਤੋਂ ਕਿਸੇ ਕਿਸਮ ਦੀ ਰਹਿਤ ਜਾਂ ਰਹਿਮ ਲੈਣ ਦੀ ਸੋਚ ਹੀ ਨਹੀਂ ਰੱਖਦੇ ਸਾਡੀ ਅਰਜ਼ੋਈ ਅਕਾਲਪੁਰਗ ਅੱਗੇ ਹੈ ਅਸੀਂ ਉਸ ਪਰਮਾਤਮਾ ਦੀ ਰਜ਼ਾ ਵਿੱਚ ਭਾਰਤੀ ਨਿਆਂਿਕ ਸਿਸਟਮ ਵੱਲੋਂ ਮਿਲੀ ਕੈਦ ਕੱਟ ਰਹੇ ਹਾਂ ਅਤੇ ਅੱਗੋਂ ਵੀ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕਟਾਂਗੇ ਸਾਡੀ ਅਸਲ ਤਾਕਤ ਗੁਰੂ ਗ੍ਰੰਥ ਪੰਥ ਹੈ ਅਤੇ ਸਾਡੇ ਤੇ ਮਿਹਰ ਅਤੇ ਥਾਪੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ ਸਾਡੀ ਕੌਮ ਦੇ ਸਾਡੀ ਕੌਮ ਸਾਡੇ ਲਈ ਚਿੰਤਤ ਹੈ ਸਾਡੀ ਬੰਦ ਖਲਾਸੀ ਲਈ ਸੰਘਰਸ਼ੀਲ ਹੈ ਇਹ ਹੀ ਸਾਡੇ ਲਈ ਮਾਨਤੇ ਹੌਸਲੇ ਵਾਲੀ ਗੱਲ ਹੈ ਸਾਡੇ ਲਈ ਪ੍ਰੇਰਣਾਦਾਇਕ ਤੇ ਪ੍ਰੇਰਣਾ ਸਰੋਤ ਹੈ ਸਾਡਾ ਵਿਰਸਾ ਗੌਰਵ ਹੈ ਪਰੰਪਰਾਵਰ ਸਿੱਖ ਇਤਿਹਾਸ ਜੋ ਕੁਰਬਾਨੀਆਂ ਅਤੇ ਸਹਾਦਤਾਂ ਦੀ ਦਾਸਤਾਨ ਨਾਲੋਂ ਬੇਅੰਤ ਮਾਣਮਾਲ ਹੈ ਜਿਸ ਦਿਨ ਜਿਸ ਕੜੀ ਦਸ਼ਮ ਪਾਸਾ ਦਾ ਸਾਜਾ ਪੰਥ ਆਪਣੀ ਪ੍ਰਭੂਸਤਾ ਅਤੇ ਆਜ਼ਾਦੀ ਦੀ ਜੰਗ ਜਿੱਤੇਗਾ ਅਸੀਂ ਬੰਦੀ ਸਹੀਂ ਸਹੀ ਅਰਥਾ ਵਿੱਚ ਉਸ ਦਿਨ ਉਸ ਮਹਾਰਗ ਘੜੀ ਆਜ਼ਾਦ ਘੁਮਾਂਗੇ ਇਹ ਜਿਹੜਾ ਭਾਈ ਜ਼ਗਤਾਰ ਸਿੰਘ ਤਾਰਾ ਹੋਣਾ ਦਾ ਭਾਈ ਪਰਮਜੀਤ ਸਿੰਘ ਪਿਉਰਾ ਹੋਣਾਂ ਨੇ ਆਪ ਦਾ ਪੱਖ ਸਪਸ਼ਟ ਕੀਤਾ ਕਿ ਜੋ ਪਾਰਲੀਮੈਂਟ ਦੇ ਵਿੱਚ ਸ਼ਾਜ਼ੀ ਨੇ ਬੋਲਿਆ ਹੈ ਜਿਵੇਂ ਉਤੀ ਰਿਐਕਸ਼ਨਸ ਹੋਏ ਨੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਸਾਡਾ ਇਹ ਵਿਊ ਪੁਆਇੰਟ ਹੈਗਾ ਸੋ ਇਸ ਤੋਂ ਬਿਨਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਹੁਣ ਸਾਰੇ ਕਹਿੰਦੇ ਨੇ ਕਿ ਜਿਹੜੇ ਇਸਲਾਮਿਕ ਨੇਸ਼ਨਸ ਨੇ ਇਹਨਾਂ ਦੇ ਵਿੱਚ ਜਿਹੜੇ ਬੜੇ ਕੱਟਰਵਾਦੀ ਨੇ ਤੇ ਇਹਨਾਂ ਦੇ ਕਾਨੂੰਨ ਬਹੁਤ ਸਖਤ ਹੈਗੇ ਨੇ ਜਿਹੜਾ ਕट्टर ਹੈ ਉਹਨੇ ਅੱਠ ਜਿਹੜੇ ਇੰਡੀਅਨ ਹਿੰਦੂ ਨੇ ਉਹਨਾਂ ਦੀ ਜਿਹੜੀ ਹੁਣ ਤਾਜ਼ੀ ਤੁਸੀਂ ਦੇਖਿਆ ਹੋਣਾ ਕਿ ਡੈਥ ਪੈਨਲਟੀ ਜਿਹੜੀ ਹੈ ਉਹਨੂੰ ਕਨਵਰਟ ਕੀਤਾ ਹੈਗਾ ਵਾ ਉਮਰ ਕੈਦ ਵਿੱਚ ਅਸੀਂ ਸ਼ਾਹ ਜੀ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਮਹਾਤਮਾ ਗਾਂਧੀ ਦੇ ਆਈਡੋਲਿਕ ਹੈਗੇ ਆਂ ਅਸੀਂ ਜਿਹੜਾ ਨਾਨ ਵਾਇਲੈਂਸ ਦੇ ਵਿੱਚ ਯਕੀਨ ਰੱਖਦੇ ਆਂ ਤੁਸੀਂ ਡਬਲ ਸਟੈਂਡਰਡਸ ਕਿਉਂ ਅਡਾਪਟ ਕਰ ਰਹੇ ਹੋ ਕੱਤਰ ਦੇ ਵਿੱਚ ਤੇ ਤੁਸੀਂ ਫਾਂਸੀ ਦਾ ਵਿਰੋਧ ਕਰ ਰਹੇ ਹੋ ਪਾਕਿਸਤਾਨ ਦੇ ਵਿੱਚ ਜਿਹੜਾ ਤੁਹਾਡਾ ਜਸੂਨ ਸਕਲਪੂਸ਼ਨ ਜੱਦਵ ਹੈ ਉਹਦੇ ਵਿੱਚ ਵੀ ਤੁਸੀਂ ਜਿਹੜਾ ਫਾਂਸੀ ਦਾ ਵਿਰੋਧ ਕਰ ਰਹੇ ਹੋ ਤੇ ਇਹ ਜਿਹੜੇ ਜ਼ਿਲਾਂ ਦੇ ਵਿੱਚ ਜਿੰਨੇ ਵੀ ਸਿੱਖ ਬੰਦੀ ਕੈਦੀ ਹੈਗੇ ਨੇ ਕਾਨੂੰਨ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਉਮਰ ਕਹਿਤ ਹੁੰਦੀ ਹੈ ਉਹ 14 ਸਾਲ ਦੀ ਹੁੰਦੀ ਹੈ ਚਾਹੇ 20 ਸਾਲ ਦੀ ਹੁੰਦੀ ਹੈ ਪਰ ਇਹਨਾਂ ਜਿਹੜੇ ਸਾਡੇ ਜ਼ਿਲ੍ਹੇ ਚ ਬੰਦ ਨੇ ਇਹ ਕਿਸੇ ਨੇ 20 ਸਾਲ ਪੂਰੇ ਕਰ ਲਏ ਨੇ ਕਿਸੇ ਨੇ 25 ਕੀਤੇ ਨੇ ਔਰ ਜਿਹੜੇ ਸਭ ਤੋਂ ਜ਼ਿਆਦਾ ਪਾਈ ਰਾਜੋਆ ਨੇ ਹੁਣੀ ਗਰਬੀਤ ਸਿੰਘ ਸ਼ਮਸ਼ੀਰ ਸਿੰਘ ਲਖਵਿੰਦਰ ਸਿੰਘ ਹੁਣੀ ਪਿਛਲੇ 35 ਸਾਲਾਂ ਤੋਂ ਉਹਨਾਂ ਦੀ ਉੱਤੇ ਜੇਲ੍ਹ ਚ ਬੈਠੇ ਹੋਏ ਨੇ ਦੂਸਰੀ ਗੱਲ ਹੈ ਕਿ ਜਦੋਂ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ 27 ਸਤੰਬਰ 2019 ਨੂੰ ਗੁਰਪੁਰੂਪੁਰ ਤੇ ਮੌਕੇ ਤੇ ਅਨਾਉਂਸਮੈਂਟ ਕੀਤੀ ਸੀ ਕਿ ਅਸੀਂ ਜਿੰਨੇ ਵੀ ਜਿਹੜੇ 8 ਸਿੱਖ ਨੇ ਉਹਨਾਂ ਨੂੰ ਰਿਲੀਜ਼ ਕਰਨ ਜਾ ਰਹੇ ਹੈ ਉਸ ਜਦੋਂ ਪ੍ਰਾਈਮ ਮਿਨਿਸਟਰ ਅਨਾਉਂਸ ਕਰਦਾ ਹੈ ਕੈਬਨਿਟ ਕੋ ਅਪਰੂਵ ਅਪਰੂਵਲ ਲੈ ਕੇ ਫਿਰ ਕਰਦਾ ਹੈ ਤੇ ਜਿਹੜੀ ਅਮਿਤ ਸ਼ਾਹ ਜੀ ਦੀ ਸਟੇਟਮੈਂਟ ਹੈ ਇਤੇ ਅਸੀਂ ਮੰਗ ਕਰਦੇ ਹਾਂ ਕਿ ਪ੍ਰਾਈਮ ਮਿਨਿਸਟਰ ਨੂੰ ਆਪ ਦਾ ਜਿਹੜਾ ਪੱਖ ਹੈ ਉਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਜਿਹੜਾ ਹੋਮ ਮਿਨਿਸਟਰ ਹੈ ਇਹ ਕੀ ਸਰਕਾਰ ਤੋਂ ਬਾਗੀ ਹੋ ਗਿਆ ਹੈ ਕਿ ਇਹ ਪ੍ਰਾਈਮ ਮਿਨਿਸਟਰ ਤੋਂ ਉੱਪਰ ਚਲਾ ਗਿਆ ਹੈ ਜਿਸ ਲਈ ਇਹ ਕਹਿੰਦੇ ਨੇ ਕਿ ਅਸੀਨਾਂ ਨੂੰ ਮਾਫੀ ਮੰਗਾਉਣੀ ਹੈ ਉਹਦੇ ਵਿੱਚ ਸਭ ਤੋਂ ਪਹਿਲੇ ਤੇ ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਆਂ ਇਹ ਇਸ ਦੇਸ਼ ਦੇ ਵਿੱਚ ਜਿਹੜੇ ਹੈ ਡਬਲ ਸਟੈਂਡਰਡਸ ਅਡਾਪਟ ਹੋ ਰਹੇ ਨੇ ਇਹ ਕਥਿਤ ਸੀਲਦਾਰ ਸਿੰਘ ਨਾਥਾ ਡਾਕੂ ਸੀ ਜਿਹੜਾ ਡਾਕੂ ਮਾਨ ਸਿੰਘ ਦਾ ਬੇਟਾ ਸੀ ਉਹਨੇ 170 ਕਤਲ ਕੀਤੇ ਨੇ ਉਹਨੂੰ ਅਨਕੰਡੀਸ਼ਨਲ ਮਾਫੀ ਦਿੱਤੀ ਹੈ ਐਵੇਂ ਇੱਕ ਕਮਾਂਡਰ ਨਾਨਾਵਤੀ ਸੀ ਉਹਨੂੰ ਮਹਾਰਾਸ਼ਟਰ ਗਵਰਨਮੈਂਟ ਨੇ ਜਿਹੜੀ ਸੀ ਫਾਂਸੀ ਦੀ ਸਜ਼ਾ ਕਰ ਦਿੱਤੀ ਸੀ ਉਹਦੇ ਵਿੱਚ ਵੀ ਉਹਨੂੰ ਅਨਕੰਡੀਸ਼ਨਲ ਇਹਨਾਂ ਨੇ ਮਾਫੀ ਦਿੱਤੀ ਹੈਗੀ ਹੈ ਤੇ ਅਸੀਂ ਅੱਜ ਤੁਹਾਡੇ ਵਾਇਪ ਪ੍ਰੈਸ ਸ਼੍ਰੀ ਅਮਿਤ ਸ਼ਾਹ ਜੀ ਨੂੰ ਦੱਸਣਾ ਚਾਹੁੰਦੇ ਆ ਕਿ ਜਿਹੜੀ ਤੁਸੀਂ ਮਾਫੀ ਦੀ ਗੱਲ ਕਰਦੇ ਹੋ ਇਹ ਜਿਹੜਾ ਸਾਡੀ ਜਿਹੜੀ ਗਾਈਡਿੰਗ ਸਪਿਰਟ ਨੇ ਉਹ ਗੁਰੂ ਸਾਹਿਬਾਨ ਨੇ ਔਰ ਜਿਹੜੇ ਸਾਡੇ ਪ੍ਰਾਣਾ ਜਿਹੜੇ ਸਾਡੇ ਸ਼ਹੀਦ ਨੇ ਉਹ ਸਾਡੀ ਗਾਈਡਿੰਗ ਸਪਿਰਟ ਹੈਗੇ ਨੇ ਗੁਰੂ ਅਰਜਨ ਪਾਤਸ਼ਾਹ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਭਾਈ ਮਤੀ ਦਾਸ ਸਤੀ ਦਾਸ ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ ਛੋਟੇ ਸਾਬ ਜਦ ਤੱਕ ਕਿਸੇ ਨੇ ਵੀ ਸਟੇਟ ਦੀ ਈ ਨਹੀਂ ਮੰਨੀ ਤੇ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਪਿਉਰਾ ਉਹਨਾਂ ਦਾ ਬਹੁਤ ਈ ਕਲੀਅਰ ਹੈ ਗਿਆ ਕਿ ਅਸੀਂ ਭਾਰਤ ਦੇ ਹੁਕਮਰਾਨਾਂ ਕੋਲੇ ਕਿਸੇ ਕਿਸਮ ਦੀ ਰਹਿਮ ਦੀ ਅਪੀਲ ਨਹੀਂ ਮੰਗਦੇ ਜੇ ਕੋਈ ਸਵਾਲ ਹੈਗਾ ਤੁਸੀਂ ਪੁੱਛ ਸਕਦੇ ਜੀ ਅਨੁਭਵਤਾ ਜਿਹੜਾ ਉਹ ਦਾ ਦੂਖੇ ਖਰਾਉ ਉਹ ਤੁਹਾਡਾ ਲਗਾਤਾਰ ਰਾਤਾਂ ਰਿਹਾ ਉਹਨਾਂ ਨਾਲ ਉੱਥੋਂ ਤੋਂ ਮੁਰਸ਼ੇ ਵਾਲੀ ਦੱਸ ਸਕਦੇ ਨਹੀਂ ਸੀ ਮੈਂ ਉਹਨਾਂ ਦੀ ਕਮੇਟੀ ਦਾ ਪਾਰਟ ਨਹੀਂ ਹੈਗਾ ਸਭ ਤੋਂ ਵੱਧ ਨਵੀਂ ਲੱਗਦਾ ਜਿਸ ਤਰੀਕੇ ਨਾਲ ਉਹਨਾਂ ਨੇ ਇਛਾ ਉਹਨਾਂ ਨੇ ਸਿੱਧੀ ਇਹ ਗੱਲ ਕਹਿ ਦਿੱਤੀ ਕਿ ਮੋੜ ਦੇ ਵਿੱਚ ਕੋਈ ਲੱਗਦਾ ਕਿ ਉਹ ਨੇਸੈਸਰੀ ਹੈਗਾ thro ਉਹਦੀ ਕੋਈ ਵੈਲਿਊ ਨਹੀਂ ਰਹਿ ਗਈ ਜਦੋਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਦੇਖੋ ਬਿਆਨ ਆਇਆ ਹੌਮਨਿਸਟਰ ਨੇ ਤੇ ਦੋ ਟੋਕ ਸਪਸ਼ਟ ਕਰ ਦਿੱਤਾ ਹੈ ਕਿ ਅਸੀਂ ਕੋਈ ਬੰਦੇ ਨੂੰ ਛੱਡਣਾ ਨਹੀਂ ਹੈਗਾ ਨਹੀਂ ਅਸੀਂ ਮਾਫੀ ਦੇਣੀ ਹੈਗੀ ਆ ਫਿਰ ਇੱਥੇ ਸਪਸ਼ਟ ਹੋ ਜਾਣਾ ਚਾਹੀਦਾ ਹੈ ਕਿ ਅਸੀਂ ਜਿਹੜੇ ਇਹ ਸਾਡੇ ਸਿੱਖ ਇੰਡੀਅਨ ਸਿਸਟਮ ਦੇ ਟਰੈਪ ਵਿੱਚ ਬੈਠੇ ਹੋਏ ਨੇ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਵੇਂ ਨਹਿਰੂ ਤੇ ਗਾਂਧੀ ਨੇ ਸਿੱਖਾਂ ਨਾਲ ਧੋਖਾ ਕੀਤਾ ਹੈ ਵਿਸ਼ਵਾਸ ਘਾਤ ਕੀਤਾ ਹੈ ਉਹ ਯੱਜ ਜਿਹੜਾ ਵਿਸ਼ਵਾਸ ਘਾਤ ਹੈ ਇਹ ਮੋਦੀ ਤੇ ਸ਼ਾਹ ਨੇ ਸਿੱਖਾਂ ਨਾਲ ਕੀਤਾ ਹੈਗਾ ਤੇ ਇਹ ਮੋਦੀ ਤੇ ਸ਼ਾਹ ਨੂੰ ਸਮਝ ਲੈਣਾ ਚਾਹੀਦਾ ਹੈ ਜਿਵੇਂ ਸਿੱਖ ਵਾਟ ਵਿੱਚ ਲੋਕ ਗਾਂਧੀ ਤੇ ਨਹਿਰੂ ਨੂੰ ਨਫ਼ਰਤ ਕਰਦੇ ਨੇ ਅੱਜ ਇਹ ਜਿਹੜਾ ਜਨਾਹ ਇਹ ਜਿਹੜਾ ਸ਼ਾਤ ਮੋਦੀ ਦੀ ਜੋੜੀ ਹੈ ਅੱਜ ਇਹ ਸਿੱਖਾਂ ਦੇ ਵਿੱਚ ਨਫ਼ਰਤ ਦੇ ਪਾਤਰ ਬਣ ਗਏ ਨੇ ਇੱਕ ਚੀਜ਼ ਮੈਂ ਕਹਿਣਾ ਭੁੱਲ ਗਿਆ ਸੀ ਮੈਂ ਇਹ ਕਹਿਣਾ ਚਾਹਨਾ ਹੈ ਕਿ ਜਿਹੜੀ ਇੰਡੀਅਨ ਸਟੇਟ ਹੈ 1947 ਦੇ ਵਿੱਚ ਸਾਨੂੰ ਵਾਦਾ ਕਰਕੇ ਇੱਥੇ ਦਿੱਲੀ ਚ ਲੈ ਕੇ ਆਏ ਸੀ ਵੀ ਤੁਸੀਂ ਸਾਡੇ ਨਾਲ ਆ ਜਾਓ ਜਦੋਂ ਹਿੰਦੁਸਤਾਨ ਆਜ਼ਾਦ ਹੋ ਗਿਆ ਤੇ ਅਸੀਂ ਤੁਹਾਨੂੰ ਐਸਾ ਖਿੱਤਾ ਦੇਵਾਂਗੇ ਜਿੱਦੇ ਵਿੱਚ ਤੁਸੀਂ ਆਜ਼ਾਦੀ ਦਾ ਨਿਗ ਮੰਨੋਗੇ 1947 ਤੋਂ ਬਾਅਦ ਸਿੱਖਾਂ ਨੂੰ ਲਗਾਤਾਰ ਮਾਰਿਆ ਕੁੱਟਿਆ ਜਾ ਰਿਹਾ ਹੈ ਇਹ ਜਿਹੜਾ ਸਾਰਾ ਪਰਸਪੈਕਟਿਵ ਹੈ ਇਹ ਅਸੀਂ ਸ਼ਾਜ਼ੀ ਨੂੰ ਦੱਸਣਾ ਚਾਹੁੰਦੇ ਆ ਕਿ ਇਹਨੂੰ ਸਮਝਣ ਤੋਂ ਪਹਿਲੇ ਤੁਹਾਨੂੰ 1947 ਤੋਂ ਬਾਅਦ ਸਿੱਖਾਂ ਦਾ ਵਰਤਾਰਾ ਸਮਝਣਾ ਪਊਗਾ 1984 ਦੇ ਵਿੱਚ ਦਿੱਲੀ ਹਾਈ ਕੋਰਟ ਦੀ ਔਰ ਸੁਪਰੀਮ ਕੋਰਟ ਔਰ ਪਾਰਲੀਮੈਂਟ ਦੀ ਹਿੱਕ ਉੱਪਰ 5000 ਸਿੱਖ ਦੀ ਲਾਈਵ ਵਾਰਨਿੰਗ ਹੋਈ ਹੈ ਕਿਸੇ ਹਾਈ ਕੋਰਟ ਦੇ ਜੱਜ ਕਿਸੇ ਸੁਪਰੀਮ ਕੋਰਟ ਦੇ ਜੱਜ ਨੇ ਜੁਰਤ ਨਹੀਂ ਕੀਤੀ ਹੈਗੀ ਕਿ ਉਹ ਦੱਸੋ ਮੋਟੋ ਲਿਆ ਜਾਏ 12 ਤੋਂ 13 ਕਾਂਗਰਸੀ ਸਟੇਟਸ ਦੇ ਵਿੱਚ 20000 ਦੇ ਕਰੀਬ ਸਿੱਖਾਂ ਦੀ ਲਾਈਵ ਵਾਰਨਿੰਗ ਹੋਈ ਹੈ ਕੋਈ ਐਫਆਰ ਨਹੀਂ ਹੈਗੀ ਉਹਨਾਂ 13 ਸਟੇਟਾਂ ਦੇ ਵਿੱਚ ਕੋਈ ਪਰਚਾ ਦਰਜ ਨਹੀਂ ਹੋਇਆ ਹੈ ਕੋਈ ਹਾਈ ਕੋਰਟ ਦਾ ਸੋ ਮੋਟੋ ਨਹੀਂ ਹੈ ਸਾਡੇ ਸਿੱਖਾਂ ਦੇ ਦੋ ਮੈਂਬਰ ਪਾਰਲੀਮੈਂਟ ਭਾਈ ਜਗਦੇਵ ਸਿੰਘ ਖੁੱਡਿਆ ਬੀਬੀ ਬਿਮਲਕੌਰ ਖਾਲਸਾ ਇੰਡੀਅਨ ਏਜੰਸੀਜ਼ ਨੇ ਉਹਨਾਂ ਦੀ ਕਲਿੰਗ ਕੀਤੀ ਹੈ ਅਜੇ ਤੱਕ ਤੁਸੀਂ ਦੱਸੋ ਕੋਈ ਐਫਆਰ ਦਰਜ ਹੋਈ ਹੈ ਕੋਈ ਸੀਬੀਆਈ ਨੇ ਕਾਤਲ ਫੜਿਆ ਸਾਡਾ ਆਕਾਸ਼ ਤੱਕ ਸਾਧ ਜਥੇਦਾਰ ਭਾਈ ਕਰਦੇਵ ਸਿੰਘ ਕੋਂਕੇ ਉਹ ਸ਼ੀਤ ਕਰ ਦਿੱਤਾ ਹੈ ਅਜੇ ਤੱਕ ਕੋਈ ਪਰਚਾ ਨਹੀਂ ਹੈ ਅਸੀਂ ਨਹੀਂ ਕਹਿੰਦੇ ਜਿਹੜੀ ਇੱਥੋਂ ਦੀ ਪ੍ਰੀਮੀਅਰ ਏਜੰਸੀਆਂ ਸੀਬੀਆਈ ਉਹਦਾ ਡਾਟਾ ਹੈ ਕਿ ਤਿੰਨ ਸਮਸ਼ਾਨ ਘਾਟਾਂ ਦੇ ਵਿੱਚ ਅੰਮ੍ਰਿਤਸਰ ਪੱਟੀ ਦੁਰਗਿਆਨਾ ਮੰਦਰ ਦੇ ਵਿੱਚ 279 ਡੈੱਡ ਬਾਡੀਜ਼ ਇਸ ਸੀਬੀਆਈ ਨੇ ਕੱਢ ਕੇ ਲਿਆਂਦਾ ਹੈ ਕਿ ਅਨ ਆਈਡੈਂਟੀਫਾਈਡ ਕਹਿ ਕੇ ਫੁਕੀਆਂ ਨਹੀਂ ਤੇ ਜਦੋਂ ਸਾਡੀ ਐਡੀ ਲਾਰਜ ਸਕੇਲ ਜੈਨੋਸਾਈਡ ਹੋਈ ਹੈ ਨਸ਼ਰਪੁਸ਼ੀ ਹੋਈ ਹੈ ਤੇ ਇਹ ਜਿਹੜੀ ਖਾੜਕੂ ਨੇ ਜਿਹੜੇ ਸਾਡੇ ਅੰਦਰ ਬੰਦ ਮੁੰਡੇ ਨੇ ਇਹਨਾਂ ਨੇ ਉਹ ਜ਼ੁਲਮ ਦਾ ਅੰਤ ਕੀਤਾ ਹੈਗਾ ਤੇ ਜਿਹੜੀ ਯੂਨੈਸਕੋ ਉਹ ਬਹੁਤ ਸਪਸ਼ਟ ਹੈ ਕਿ ਇਹ ਕਿ ਤੁਸੀਂ ਦੋਨੋਂ ਤਰੀਕੇ ਨਾਲ ਸਟਰਗਲ ਕਰ ਸਕਦੇ ਹੋ ਤੁਸੀਂ ਆਰਮਡ ਸਟਰਗਲ ਵੀ ਕਰ ਸਕਦੇ ਹੋ ਤੁਸੀਂ ਡੈਮੋਕ੍ਰੈਟਿਕ ਸਟਰਗਲ ਵੀ ਕਰ ਸਕਦੇ ਹੋ ਇਹ ਜਿਹੜੇ ਜੇਲਾंचं ਬੰਦ ਬੰਦੀ ਸਿੰਘ ਨੇ ਇਹਨਾਂ ਨੇ ਯੂਐਨ ਦਾ ਜਿਹੜਾ ਆਰਮਡ ਸਟਰਗਲ ਦਾ ਰਸਤਾ ਹੈ ਉਹ ਚੁਣਿਆ ਹੈ ਤੇ ਅਸੀਂ ਸਾਡਾ ਸਟੈਂਡ ਬਹੁਤ ਸਪਸ਼ਟ ਹੈ ਪਾਰਲੀਮੈਂਟ ਦੇ ਵਿੱਚ ਕਈ ਮੈਂਬਰ ਪਾਰਲੀਮੈਂਟ ਬੋਲੇ ਨੇ ਪਰ ਉਹ ਕਿਉਂਕਿ ਸਟੇਟ ਦੇ ਡਰ ਵਿੱਚ ਨੇ ਜੇ ਬੇਹੋਂ ਸ਼ਾਜ਼ੀ ਨੇ ਆਪਦਾ ਮਾਈਂਡ ਕਲੀਅਰ ਕਰ ਦਿੱਤਾ ਹੈ ਸਾਡਾ ਵੀ ਮਾਈਂਡ ਬਹੁਤ ਸਪੱਸਟ ਹੈ ਕਿ ਸਾਡੇ ਬੰਦਿਆਂ ਨੂੰ ਤੁਸੀਂ ਪ੍ਰਿਜ਼ਨਰ ਆਫ ਵਾਰਟ ਡਿਕਲੇਅਰ ਕਰੋ ਜਦ ਤੱਕ ਜ਼ੂਐਨ ਇੰਟਰਵਿਨ ਨਹੀਂ ਕਰਦੀ ਇੱਥੋਂ ਦੀ ਜਿਹੜੀ ਹਿੰਦੁਸਤਾਨ ਦੀ ਹਕੂਮਤ ਹੈ ਅਸੀਂ ਨਹੀਂ ਆਸ ਕਰਦੇ ਕਿ ਇਹ ਸਾਡੇ ਬੰਦਿਆਂ ਨੂੰ ਛੱਡਣਗੇ ਇਹ ਕੁ ਜਿਹੜਾ ਜੁਐਨ ਲਾ ਜੁਏਪੀ ਲਾ ਹੈਗਾ ਅਨਪਰਲਮੈਂਟਰੀ ਹੈ ਅਨਡੈਮੋਕਰੈਟਿਕ ਹੈਗਾ ਹੈ ਯੂਪੀ ਦੇ ਕਿਸੇ ਭਈਏ ਕੋਲੇ ਅਸਤੋਰ ਦੀ ਪੰਡ ਫੜੀ ਜਾਏ ਉਰਤੇ ਆਰਮਜ਼ ਐਕਟ ਲੱਗਦਾ ਜਿਹਦੇ ਵਿੱਚ ਉਹ ਪੰਜ ਛੇ ਮਹੀਨੇ ਬਾਅਦ ਜ਼ਮਾਨਤ ਕਰਾ ਕੇ ਆ ਜਾਂਦਾ ਹੈ ਸਿੱਖ ਮੁੰਡਿਆਂ ਕੋਲੇ ਨਾ ਤੇ ਹਰਨਦੀਰ ਕਫਰੀ ਹੁੰਦੀ ਹੈ ਉਹ ਕੋ ਖਾਲਿਸਤਾਨ ਦੇ ਨਾਅਰੇ ਨਾਲ ਸੰਬੰਧ ਹੈ ਕੋਈ 2020 ਦਾ ਨਾਅਰਾ ਲਾਂਚ ਸੰਬੰਧ ਹੈ ਅਸੀਂ ਮਹਿਸੂਸ ਕਰਦੇ ਆਂ ਕਿ ਹਿਡਨ ਇਨਸਟਰਕਸ਼ਨਸ ਹੈਗੀਆਂ ਨੇ ਉਪਰੋਂ ਸਟੇਟ ਦੀਆਂ ਜੱਜਸ ਨੂੰ ਵੀ 4 4 55 ਸਾਲ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਜਦੋਂ ਇੱਥੋਂ ਦਾ ਜਿਹੜਾ ਕਾਨੂੰਨ ਹੈ ਹਾਈ ਕੋਰਟ ਰੂਲ ਆਂਡ ਆਰਡਰਸ ਕਹਿੰਦੇ ਨੇ ਕਿ ਇਹਨਾਂ ਕੇਸਾਂ ਦਾ ਨਪਟਾਰਾ 9 ਮਹੀਨੇ ਤੋਂ ਲੈ ਕੇ 18 ਮਹੀਨੇ ਤੱਕ ਚੱਲ-ਵਚਾਲੇ ਕਰਨਾ ਹੈ ਤੇ ਫਿਰ ਅਸੀਂ ਸੋਚਦੇ ਆਂ ਕਿ ਇਹ ਜਿਹੜੀ ਪਰਸੀਕਿਊਸ਼ਨ ਆ ਉਹੀ ਹੈਗੀ ਹੈ ਤੁਸੀਂ ਜਿਹੜਾ ਵੀ ਸਿੱਖ ਸਟੇਟ ਦੇ ਖਿਲਾਫ ਆਜ਼ਾਦੀ ਦੀ ਗੱਲ ਕਰਦਾ ਉਹਨੂੰ ਇਹ ਜੂਪੀ ਲਾ ਕੇ ਠੋਕ ਦਿੰਦੇ ਆਂ ਦੇਖੋ ਅਸੀਂ ਬੜੇ ਸਪਸ਼ਟ ਹੈ ਅਸੀਂ ਸ਼ੁਰੂ ਤੋਂ ਹੀ ਜਿੱਥੇ ਚੰਗੇ ਡਾਕਟਰ ਦਾ ਚੰਗੇ ਵਕੀਲ ਦਾ ਕੰਮ ਹੁੰਦਾ ਹੈ ਕਿ ਬਿਮਾਰੀ ਨੂੰ ਡਾਇਗਨੋਸ ਕਰਨਾ ਹੈ ਕਿ ਬਿਮਾਰੀ ਦੀ ਜੜ ਕਿੱਥੇ ਹੈ ਤੇ ਅਸੀਂ ਡੇ 1 ਕਿਉਂਕਿ ਸਾਡੇ ਲੀਡਰ ਨੂੰ ਲਾਲਚ ਹੈਗਾ ਪਾਰਲੀਮੈਂਟ ਦੇ ਵਿੱਚ ਚੇਅਰਮੈਨੀਆਂ ਦਾ ਪਾਰਲੀਮੈਂਟ ਮੈਂਬਰਸ਼ਿਪ ਦਾ ਲਾਲਚ ਹੈ ਕਿਸੇ ਨੇ ਐਮਐਲਏ ਬਣਨਾ ਹੈ ਅਸੀਂ ਕਹਿੰਦੇ ਹਾਂ ਕਿ ਜਿਹੜੀ ਟ੍ਰੀਟੀ ਆਫ ਲਾਹੌਰ ਹੈ 1846 ਦੇ ਵਿੱਚ ਜਿਹੜੀ ਮਹਾਰਾਜਾ ਦਲੀਪ ਸਿੰਘ ਨੇ ਕੀਤੀ ਸੀ ਅੰਗਰੇਜ਼ਾਂ ਨੇ ਉਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਦੋਂ ਇਹ ਮਾਈਨਰ ਬਾਦਸ਼ਾ ਅ ਅਡਲਟ ਹੋ ਜਾਊਗਾ ਅਸੀਂ ਖਾਲਸਾ ਫਰਾਜ਼ ਦੀਆਂ ਪਾਵਰਸ ਰੀਸਟੋਰ ਕਰਾਂਗੇ ਅੰਗਰੇਜ਼ ਨੇ ਸਿੱਖਾਂ ਨੂੰ ਧੋਖਾ ਕੀਤਾ ਹੈਗਾ ਤੇ ਨਹਿਰੂ ਤੇ ਗਾਂਧੀ ਨੇ ਵੀ ਸਰਬਕ ਟ੍ਰੈਪ ਨਾਲ ਲੈ ਕੇ ਪਰੋਸੇ ਨਾਲ ਕਿ ਅਸੀਂ ਤੁਹਾਨੂੰ ਜਿਹੜਾ ਵਾ ਜਦੋਂ ਤੁਹਾਨੂੰ ਆ ਆਜ਼ਾਦੀ ਮਿਲ ਗਈ ਹਿੰਦੁਸਤਾਨ ਨੂੰ ਅਸੀਂ ਇਹਨਾਂ ਨੂੰ ਵੱਖਰਾ ਕੀਤਾ ਦਵਾਂਗੇ ਇਹ ਵੀ ਮੁੱਕਰ ਗਏ ਨੇ ਅਸੀਂ ਕਹਿੰਦੇ ਆ ਕਿ ਸਿੱਖ ਜਿਹੜੇ ਆ ਵਾਰ ਫੁੱਟਿੰਗ ਤੇ ਆ ਭਾਈ ਜਗਤਾਰ ਸਿੰਘ ਤਾਰੇ ਦੇ ਕੇਸ ਦੀ ਜਰਨਲ ਵਿੱਚ ਅਸੀਂ ਲਿਖਿਆ ਹੈ ਕਿ ਇੰਡੀਅਨ ਸਟੇਟ ਇਜ਼ ਇਨ ਅ ਵਾਰ ਕੰਡੀਸ਼ਨ ਵਿਦ ਸਿਕਸ ਸਿንስ 1947 ਹੀ ਇਸ ਅ ਸਿੱਖ ਫ੍ਰੇਡਰ ਫਾਈਟਰ ਹੂ ਇਸ ਫਾਈਟਿੰਗ ਫਾਰ ਦ ਸਿਕਸ ਸਟੇਟ ਤੇ ਇਹ ਜਿਹੜੇ ਆ ਪ੍ਰिजनਰ ਵਾਟ ਡਿਕਲੇਅਰ ਕਰਨੇ ਚਾਹੀਦੇ ਨੇ ਅਸੀਂ ਮਹਿਸੂਸ ਕਰਦੇ ਆ ਕਿ ਇਸ ਕਰ ਲਈ ਸਿੱਖ ਕੌਮ ਨੂੰ ਵਾਰ ਤੇ ਤਗੜੇ ਹੋ ਕੇ ਜ਼ੁਐਨ ਪ੍ਰੈਸ਼ਰਾਈਜ਼ ਕਰਨਾ ਪਊਗਾ ਔਰ ਜਦ ਤੱਕ ਜੁਗਤ ਇੰਟਰਵੈਨ ਨਹੀਂ ਕਰਦੀ ਜੀ ਕੁਲਪੂਸ਼ਨ ਜਾਦਵ ਦਾ ਮਸਲਾ ਯੂਨ ਚ ਜਾ ਸਕਦਾ ਹੈ ਤੇ ਫਿਰ ਬੰਦੀ ਸਖਾਂ ਦਾ ਕਿਉਂ ਨਹੀਂ ਜਾ ਸਕਦਾ ਤੇ ਜਦੋਂ ਹੁਣ ਦੇਸ਼ ਦੇ ਹੋਮ ਮਿਨਿਸਟਰ ਨੇ ਕਹਿਤਾ ਹੈ ਪ੍ਰਾਈਮ ਮਿਨਿਸਟਰ ਤੁਹਾਡੇ ਸਭ ਨੇ ਕਹਿ ਕਿ ਬੁਕਰ ਗਏ ਨੇ ਇਹ ਤੁਦਿਆ ਸੁਪਰੀਮ ਕੋਰਟ ਹਾਈ ਕੋਰਟ ਵਾਇਸ ਹੈ ਕਿ ਨਹੀਂ ਸਖਾਂ ਦੇ ਖਿਲਾਫ ਫਿਰ ਅਸੀਂ ਸੋਚਦੇ ਹਾਂ ਕਿ ਸਭਾਈ ਸਾਨੂੰ ਇੰਟਰਨੈਸ਼ਨਲ ਪਲੇਟਫਾਰਮ ਤੋਂ ਕਿਤੇ ਕੋਈ ਇਨਸਾਫ ਮਿਲਣ ਦੀ ਆਸ ਨਹੀਂ ਹੈ ਸਰੋਣ ਜੀ ਕਾ ਦੀ ਰਿਹਾਈ ਦੀ ਮੰਗ ਉਹਨਾਂ ਸਰਕਾਰ ਤੋਂ ਕਰਨਾ ਜਾਇਜ਼ ਨਹੀਂ ਹੈ। ਜਾ ਡਿਫਰੈਂਸ ਹੋਊਗਾ ਮੀਟਿੰਗ ਨੇ। ਆਹ ਦੇਖੋ ਅ ਮੋਰਚੇ ਨੇ ਤੇ ਸਾਨੂੰ ਪੁੱਛਿਆ ਨਹੀਂ ਹੈਗਾ ਜੀ ਜਦੋਂ ਮੋਰਚਾ ਲਾਇਆ ਹੈ। ਸਾਡਾ ਡੇ 1 ਪਿਛਲੇ ਲੰਬੇ ਸਮੇਂ ਤੋਂ ਇੱਕ ਹੀ ਸੈਂਡ ਸਪਸ਼ਟ ਹੈਗਾ ਹੈ ਜਿਵੇਂ ਸਟੇਟ ਨੇ ਕਸ਼ਮੀਰੀਆਂ ਨੂੰ ਅਪਰੋਚ ਕੀਤਾ ਹੈ। ਟੇਬਲ ਤੇ ਬੈਠੇ ਨਹੀਂ ਜਿਵੇਂ ਉਹ ਨਾਗਾਲੈਂਡ ਨਾਲ ਇੰਡੋ ਨਾਗਾ ਪੈਕਟ ਕੀਤਾ ਹੈ ਜਿਵੇਂ ਤ੍ਰਿਪੁਰਾਸ ਗਏ ਨੇ ਅਸਮਸ ਗਏ ਨੇ। ਸਾਲੂਤ ਸਟੇਟ ਨੇ ਜੇ ਕੋਈ ਨਹੀਂ ਕੀਤਾ ਵੀ ਅਸੀਂ ਟੋਟਣਾ ਬੈਠਣਾ ਕਿ ਨਹੀਂ ਬੈਠ ਰਹੇ ਤੇ ਇਹ ਜਿਹੜੇ ਬਖੇ ਨੇ ਲੋਕ ਮਤਲਬ ਇਹ ਇਸ ਸੈਮਟੀ ਦੇ ਵਿੱਚ ਨੇ ਸਟੇਟ ਦੇ Trap ਵਿੱਚ ਨੇ ਕਿ ਪਤਾ ਨਹੀਂ ਇਹਨਾਂ ਨੇ ਸਾਡਾ ਕੀ ਸਵਾਰ ਦੇਣਾ ਪਰ ਅਸੀਂ ਮਹਿਸੂਸ ਕਰਦੇ ਆ ਕਿ ਜਿਹੜਾ ਪ੍ਰਾਤਨ ਸਿੱਖ ਇਤਿਹਾਸ ਹੈ ਉਹਦੇ ਵਿੱਚ ਅਸੀਂ ਜ਼ਗੀਰਾ ਨੂੰ ਨਵਾਬੀਆਂ ਨੂੰ ਲੱਤ ਮਾਰੀ ਹੈ ਔਰ ਇਹਨਾਂ ਸਿੱਖਾਂ ਨੂੰ ਕਹਿਣਾ ਚਾਹੁੰਦੇ ਆ ਖਾਲਸਾ ਪੰਥ ਤੋਂ ਨੂੰ ਹਰ ਚੀਜ਼ ਇੱਜ਼ਤ ਮਾਨ ਰਾਜਨੀਤਿਕ ਤਾਕਤ ਨਾ ਮਾਲਾ-ਮਾਲ ਕਰਦੋਗੇ ਤੁਸੀਂ ਠੋਕਰ ਮਾਰਦੇ ਹੋ ਦਿੱਲੀ ਤੋਂ ਜਿਹੜੀਆਂ ਇਹ ਨਿੱਕੇ-ਨਿੱਕੇ ਚੇਅਰਮੈਨੀਆਂ ਨੇ ਇਹਦੇ ਵਿੱਚ ਨਾ ਜਿਓ ਇਹ ਕਹਿਣ ਦਾ ਮਤਸਬ ਇਹ ਹੈ ਜਿਸ ਤਰ੍ਹਾਂ ਚੌਂਕੀ ਗੁਦਾਰਾ ਤੋਂ ਉੱਧਕ ਲਈ ਜਾਂ ਹੋਰ ਸੰਸਾਦ ਬੰਦੂ ਸਿੰਘਾਂ ਦੀ ਰਿਹਾਈ ਦੀ ਉਪਰੇ ਲੇ ਕਰ ਰਹੀਆਂ ਨੇ ਤੇ ਇਹਦਾ ਮਤਲਬ ਇਹ ਹੁਣ ਇਹਦੀ ਲੋੜ ਨਹੀਂ ਹੈ ਉਹ ਕਲੀਅਰ ਕਰ ਰਹੇ ਆ ਕਿ ਹੁਣ ਤਾਂ ਅਸੀਂ ਆਜ਼ਾਦ ਹੋ ਕੇ ਹੀ ਆਜ਼ਾਦ ਹੋਵਾਂਗੇ ਨਹੀਂ ਜੀ ਸਾਡਾ ਸਟੈਂਡ ਡੇ 1 ਸਪਸ਼ਟ ਹੈਗਾ ਹੈ ਨਾ ਤਾਂ 시 ਸ਼੍ਰਮnik ਕਮੇਟੀ ਨੂੰ ਕਿਹਾ ਹੈ ਕਿ ਤੁਸੀਂ ਇਸ ਕਿਸਮ ਦੀ ਲੜਾਈ ਲੜੋ ਤੇ ਸ਼੍ਰਮnik ਕਮੇਟੀ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਜੇ ਉਹ ਸਾਡੀ ਕੌਜ਼ ਨਾਲ ਸਹਿਮਤ ਨੇ ਫਿਰ ਸਾਡੇ ਨਾਲ ਖੜੇ ਹੋਣ ਜੇ ਉਹ ਸਾਡੀ ਕੌਜ਼ ਨਾਲ ਹੀ ਸਹਿਮਤ ਨਹੀਂ ਹੈ ਫਿਰ ਸਾਨੂੰ ਇਹਨਾਂ ਦੀ ਕਿਸੇ ਕਿਸਮ ਦੀ ਮਦਦ ਦੀ ਲੋੜ ਨਹੀਂ ਹੈਗੀ ਜਿੱਤੇ ਤੱਕ ਨਵੇਂ ਕਮੂਟ ਜਿਹੜੇ ਆਏ ਨੇ ਹੁਣ ਬਣਾਏ ਨੇ ਗਵਰਨਮੈਂਟ ਨੇ ਉਹਦੇ ਵਿੱਚ ਬੜੇ ਹੀ ਉਹਨਾਂ ਨੇ ਸ਼ਕਤੀ ਦੇ ਨਾਲ ਜਿਹੜਾ ਖਾਸ ਕਰਕੇ ਕੋਈ ਇਹ ਹੁਣ ਜੀ ਆ ਨੇਸ਼ਨ ਹੈ ਤੁਸੀਂ ਦੇਖੋ ਇਹਨਾਂ ਨੇ ਇੰਡੀਆ ਦਾ ਨਾਮ ਬਦਲ ਦਿੱਤਾ ਹੈ ਕਨਸਟੀਟਿਊਸ਼ਨ ਬਦਲ ਗਿਆ ਹੈ ਐਂਟ੍ਰਿਕਲੀ ਇਹ ਹਿੰਦੂ ਨੇਸ਼ਨਸ ਕਨਵਰਟ ਹੋਣ ਜਾ ਰਿਹਾ ਹੈ ਜਿਸ ਸਾਢੇ ਨਾਲ ਤਾਂ ਸ਼ੁਰੂ ਤੋਂ ਤੱਕ ਜਦੋਂ ਟਾਡਾ ਪਾਰਲੀਮੈਂਟ ਦੇ ਵਿੱਚ ਪੇਸ਼ ਹੋਇਆ ਸੀ ਤੇ ਇਹ ਪਹਿਲਾ ਡੈਗੋਨੀਅਨ ਲਾਅ ਹੈ ਜਿਹੜਾ 8 ਮਿੰਟਸ ਪਾਸ ਹੋ ਗਿਆ ਸੀ ਜਦੋਂ ਇੱਕ ਮੈਂਬਰ ਨੇ ਕਿਹਾ ਸੀ ਕਿ ਇਹ ਗੱਲ ਸਿੱਖਾਂ ਤੇ ਲਾਗੂ ਹੋਣਾ ਤੁਹਾਨੂੰ ਬਹਿਸ ਦੀ ਲੋੜ ਨਹੀਂ ਹੈਗੀ ਤੇ ਸੋ ਇਹੋ ਜੇ ਲਾਅ ਤੇ ਜਦੋਂ ਤੱਕ ਤੁਸੀਂ ਹੈਗੇ ਹੋ ਤੁਹਾਨੂੰ ਲੜਨਾ ਹੀ ਪਊਗਾ ਐਨਐਸਏ ਦੇ ਕਿਸ ਸੰਬੰਧ ਤੇ ਇਹਦਾ ਪ੍ਰਭਾਵ ਪਏਗਾ ਜਿਸ ਤਰ੍ਹਾਂ ਦੇ ਮਨਰਸ਼ਾਹ ਹਮਨ ਦਾ ਬਿਆਨ ਰਿਹਾ ਹਾਂ ਮੇਰੇ ਤੋਂ ਹਮਨ ਦੇ ਕਿਸ ਸੰਬੰਧ ਤੇ ਪ੍ਰਭਾਵ ਮੰਤਰ ਜੀ ਉਹਨਾਂ ਵੀ ਮਾਫੀ ਬਲ ਵਧਾਇਆ ਜਾਉਂਗਾ ਦੇਖੋ ਐਨਐਸਏ ਦੇ ਵਿੱਚ ਤਾਂ 1 ਸਾਲ ਦੀ ਮੈਕਸਿਮਮ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ ਤਾਂ ਉਹਨਾਂ ਦੀ ਪੂਰੀ ਹੋਣ ਜਾ ਰਹੀ ਹੈ ਸੋ ਉਹਨਾਂ ਕੇਸਾਂ 'ਚ ਇਹ ਜ਼ਰੂਰ ਹੈ ਕਿ ਬੈਂਚਸ ਨੇ ਕਿਉਂਕਿ ਮੈਂ ਉਸ ਦੋ ਬੰਦਿਆਂ ਦਾ ਵਕੀਲ ਹਾਂ ਦਰਜੀਤ ਸਿੰਘ ਗਲਸੀ ਤੇ ਗੁਰਰੋਜ਼ ਲਾਦਾ 10 ਮਹੀਨੇ 9.5 ਮਹੀਨੇ ਹੋ ਗਏ ਨੇ ਸਨਵਾਈ ਦੀ ਵਜ੍ਹਾ ਹੀ ਤਰੀਕ ਤੇ ਤਰੀਕ ਪਈ ਜਾ ਰਹੀ ਹੈ ਤੇ ਜੇ 12 ਮਹੀਨਿਆਂ ਦੇ ਵਿੱਚੋਂ ਤੁਸੀਂ 10 ਮਹੀਨੇ ਉਹਨੂੰ 18 ਜਨਵਰੀ ਤੀਕਾ ਜੇਲ੍ਹ ਚ ਹੀ ਕੱਟਦੇ ਨਹੀਂ ਨੇ ਤਾਂ ਫਿਰ ਤੁਹਾਡਾ ਸਪੀਡੀ ਟ੍ਰਾਇਲ ਕਿੱਥੇ ਗਿਆ ਹੈ ਇੱਕ ਪਾਸੇ ਤੇ ਸਟੇਟ ਕਹਿੰਦੀ ਹੈ ਕਿ ਆਰਟੀਕਲ 21 ਫੰਡਮੈਂਟਲ ਰਾਈਟ ਹੈ ਸਪੀਡੀ ਟ੍ਰਾਇਲ ਜਿਹੜਾ ਵਾ ਆਰਟੀਕਲ 21 ਦਾ ਪਾਰਟ ਹੈਗਾ ਉਸੀ ਮਹਿਸੂਸ ਕਰਦੇ ਆਂ ਕਿ ਨਾਇਨਿੰਗਲੀ ਜਿਹੜੇ ਸਾਡੇ ਡੈਮੋਕਰੈਟਿਕ ਰਾਈਟਸ ਨੇ ਉਹਨਾਂ ਨੂੰ ਇਹ ਸੋਨ ਨਹੀਂ ਰਹੇ ਹੈਗੇ ਉਹ ਦੇਖੋ ਕਲਪੂ ਸ਼ੰਦੇ ਕੇਸ ਵਿੱਚ ਇਹ ਜਿਹੜੇ ਆ ਹੁਣ ਅਠ ਇਨਾਂ ਨੇ ਆਪ ਦੇ ਰਿਲੀਸ ਕਰਾਈ ਨੇ ਨੇਵੀ ਵਾਲੇ ਕਤਰ ਚੋਂ ਉੱਥੇ ਤੇ ਕਹਿੰਦੇ ਨੇ ਕਿ ਵਿਆਨਾ ਕਾਨਫਰੈਂਸ ਕਰ ਵਿਆਨਾ ਟ੍ਰੀਟੀ ਦੀ ਵਾਇਓਲੇਸ਼ਨ ਹੋ ਰਹੀ ਹੈ ਤੇ ਜਦੋਂ ਪਾਈ ਜਗਤਾਰ ਸਿੰਘ ਤਾਰੇ ਨੂੰ THAILAND ਤੋਂ ਲੈ ਕੇ ਆਏ ਨੇ ਉਹਨੂੰ INTERPOL ਨੇ ਅਰੈਸਟ ਕੀਤਾ ਔਰ ਤੇ ਵਿਆਨਾ ਟ੍ਰੀਟੀ ਵੀ ਲਾਗੂ ਹੁੰਦੀ ਹੈ ਦੇਸਪਾਈਟ ਆਲ ਅਜੇ ਤੱਕ ਉਹਦਾ ਇਲਾਜ ਨਹੀਂ ਕਰਾ ਰਹੇ ਜੇਲ੍ਹ ਵਿੱਚ ਤੇ ਇਹ ਅਸੀਂ ਇਹ ਪੱਖ ਨੰਗਾ ਕਰਨਾ ਚਾਹੁੰਦੇ ਆਂ ਕਿ ਤੁਹਾਡੇ ਡਬਲ ਸਟੈਂਡਰਡ ਹੋ ਗਏ ਨੇ ਕਤਰ ਦੇ ਵਿੱਚ ਤੁਸੀਂ ਫਰਸੀ ਦੇ ਵਿਰੋਧ ਵਿੱਚ ਹੋ ਪਾਕਿਸਤਾਨ ਚ ਤੁਸੀਂ ਫਰਸੀ ਦਾ ਵਿਰੋਧ ਕਰਦੇ ਹੋ ਇੱਥੇ ਜਿਹੜੇ 35 35 ਸਾਲ ਦੇ ਤੁਹਾਡੇ ਜੇਲ੍ਹਾਂ ਚ ਨਜ਼ਰਬੰਦ ਨੇ ਉਹਨਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਫਾਈਟ ਅੰਗ ਦੇਣਾ ਇਹ ਫਿਰ ਇਹ ਡਬਲ ਸਟੈਂਡਰਡਸ ਕਿਉਂ ਹੈਗੇ ਨੇ ਤੁਹਾਡੇ